ਦੇਖੋ ਜੀ, ਅੱਜ ਦਾ ਜੋ ਦਿਹਾੜਾ ਹੈ, ਇਹ ਬੜਾ ਖੁਸ਼ੀ ਤੇ ਭਾਗਾਂ ਵਾਲਾ ਹੈ। ਅੱਜ ਸਮੁੱਚੇ ਦੁਨੀਆ ਦੇ ਵਿੱਚ ਵਿਸ਼ਵ ਸੀਨੀਅਰ ਸਿਟੀਜ਼ਨ ਡੇ ਬੜੀ ਧੂਮਧਾਮ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਹਾੜੇ ਤੇ ਅਸੀਂ ਬਜ਼ੁਰਗਾਂ ਦੀਆਂ ਜੋ ਪਰੇਸ਼ਾਨੀਆਂ ਨੇ, ਉਹਦੀ ਗੱਲ ਕਰਾਂਗੇ, ਬਜ਼ੁਰਗਾਂ ਦੇ ਮਾਣ ਸਤਿਕਾਰ ਦੀ ਗੱਲ ਕਰਾਂਗੇ। ਅੱਜ ਬਜ਼ੁਰਗਾਂ ਦੇ ਘਰਾਂ ਦੇ ਵਿੱਚ ਜੋ ਹਾਲ ਹੋ ਰਿਹਾ ਹੈ, ਸਮਾਜ 'ਚ ਜੋ ਹਾਲ ਹੋ ਰਿਹਾ ਹੈ, ਉਹਦੇ ਬਾਰੇ ਵਿਸਥਾਰ 'ਚ ਗੱਲਾਂ ਕਰਾਂਗੇ, ਕਿਉਂਕਿ ਬਜ਼ੁਰਗ ਜਿਹੜੇ ਨੇ ਸਾਡੇ ਘਰ ਦੇ ਜਿੰਦਰੇ ਨੇ, ਬਜ਼ੁਰਗ ਜਿਹੜੇ ਨੇ ਰੋਸ਼ਨ ਚਿਰਾਗ ਨੇ। ਬਜ਼ੁਰਗਾਂ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਅੱਜ ਜੋ ਕੁਝ ਵੀ ਹਾਂ, ਬਜ਼ੁਰਗਾਂ ਦੀ ਬਦੌਲਤ ਹਾਂ। ਬਜ਼ੁਰਗਾਂ ਦੀ ਸੇਵਾ ਤੋਂ ਵੱਡਾ ਕੋਈ ਧਰਮ ਨਹੀਂ ਹੈ। ਇਹ ਲਈ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਜਗ੍ਹਾ ਜਗ੍ਹਾ ਤੇ ਜਿਹੜੇ ਬਿਰਧ ਆਸ਼ਰਮ ਖੁੱਲ੍ਹ ਰਹੇ ਨੇਗੇ, ਉਹ ਬੜਾ ਦੁਖਾਂਤ ਹੈ। ਉਹ ਦੁਖਾਂਤ ਨੂੰ ਖਤਮ ਕਰਨ ਦੇ ਲਈ ਅਸੀਂ ਇਹ ਚਾਹਾਂਗੇ ਕਿ ਨੌਜਵਾਨ ਪੀੜ੍ਹੀ ਜੋ ਹੈ, ਉਹ ਬਜ਼ੁਰਗਾਂ ਦਾ ਧਿਆਨ ਰੱਖੇ, ਘਰ ਦੇ ਵਿੱਚ ਬਜ਼ੁਰਗਾਂ ਨੂੰ ਸਮਾਂ ਦੇਵੇ, ਬਜ਼ੁਰਗਾਂ ਨਾਲ ਟੋਕਾ ਟਾਕੀ ਨਾ ਕਰੇ, ਉਹਨਾਂ ਦੀ ਸਿਹਤ ਦਾ, ਉਹਨਾਂ ਦੇ ਖਾਣ ਪੀਣ ਦਾ ਤੇ ਹੋਰ ਖਿਆਲ ਰੱਖਿਆ ਜਾਵੇ। ਬਜ਼ੁਰਗਾਂ ਨੂੰ ਘਰੇ ਰੱਖ ਕੇ ਹੀ, ਘਰਾਂ ਦੇ ਵਿੱਚ ਹੀ ਉਹਨਾਂ ਦਾ ਧਿਆਨ ਕੇ- ਰੱਖਿਆ ਜਾਵੇ। ਬਜ਼ੁਰਗਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਦਿੱਤੀ ਜਾਵੇ।
ਅੱਜ ਜਨਮ ਦਿਨ ਮਨਾਇਆ ਜਾਣਾ?
ਅੱਜ ਜਨਮ ਦਿਨ ਵੀ ਮਨਾਏ ਜਾਣਗੇ। ਜਿਹੜੇ ਬਜ਼ੁਰਗਾਂ ਦੇ ਜਨਮ ਦਿਨ ਨੇ, ਉਹਨਾਂ ਨੂੰ ਤੇਤੀ ਤੇਤੀ ਸ਼ਖਸੀਅਤਾਂ ਦੇ ਜਨਮ ਦਿਨ ਮਨਾਏ ਜਾਣਗੇ। ਉਹਦੇ ਨਾਲ ਹੀ ਨੱਬੇ ਸਾਲ ਤੋਂ ਉੱਪਰ ਵਾਲੇ ਪੰਜ ਸਾਡੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਵੀਹ ਸਾਡੇ ਕੋਲ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਉਹਦੇ ਨਾਲ ਹੀ ਅੱਸੀ ਸਾਲ ਦੇ ਸਾਡੇ ਕੋਲ ਤੇਰਾਂ ਤੇਰਾਂ ਚੌਦਾਂ ਸਾਡੇ ਕੋਲ ਸ਼ਖਸੀਅਤਾਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਸਨਮਾਨ ਦੇ ਨਾਲ ਸਾਡੇ ਬਜ਼ੁਰਗਾਂ ਨੂੰ ਥੋੜਾ ਨਵਾਂ ਹੌਸਲਾ ਮਿਲੇਗਾ ਅਤੇ ਨਾਲ ਹੀ ਇਹ ਪਤਾ ਲੱਗਿਆ ਕਿ ਬਾਕੀ ਇਹ ਸੰਸਥਾ ਜੋ ਹੈ, ਸਮਾਜ ਸੇਵਾ, ਲੋਕ ਭਲਾਈ ਅਤੇ ਬਜ਼ੁਰਗਾਂ ਦੇ ਆਸ਼ਰਮ ਸਮਰਪਿਤ ਹੈ ਜੀ।
ਕਿੰਨਵਾਂ ਦਿਹਾੜਾ ਮਨਾਇਆ ਜਾ ਰਿਹਾ ਕਿੰਨਵਾਂ ਦਿਹਾੜਾ ਮਨਾਇਆ?
ਇਹ ਪੱਚੀਵਾਂ ਪੱਚੀਵਾਂ ਦਿਹਾੜਾ ਮਨਾ ਰਹੇ ਹਾਂ ਜੀ ਅਸੀਂ, ਪੱਚੀ ਸਾਲਾ ਦਿਹਾੜਾ ਜੀ, ਸਿਲਵਰ ਜੁਬਲੀ ਦਿਵਸ ਹੈ ਜੀ। ਇਹ ਸਿਲਵਰ ਜੁਬਲੀ ਦਿਵਸ ਮਨਾ ਰਹੇ ਹਾਂ। ਪੱਚੀ ਸਾਲ ਹੋ ਗਏ ਇਹ ਸੰਸਥਾ ਨੂੰ ਹੋਂਦ ਵਿੱਚ ਆਇਆਂ ਨੂੰ। ਪੱਚੀ ਸਾਲਾਂ ਤੋਂ ਇਹ ਸੰਸਥਾ ਬਜ਼ੁਰਗਾਂ ਦੇ ਭਲਾਈ ਦੇ ਕੰਮ ਕਰ ਰਹੀ ਹੈ।
ਸਰ, ਇਹ ਸਾਡੀ ਅ, ਜਿਹੜੀ ਸੀਨੀਅਰ ਸਿਟੀਜ਼ਨ ਭਲਾਈ ਸੰਸਥਾ ਹੈ, ਇਸ ਦੀ ਜੋ ਸਥਾਪਨਾ ਹੈ, ਉਹ ਅੱਜ ਤੋਂ ਪੱਚੀ ਸਾਲ ਪਹਿਲਾਂ ਹੋਈ ਸੀ ਔਰ ਸਮੇਂ-ਸਮੇਂ ਸਿਰ ਅਸੀਂ ਬਹੁਤ ਤਰ੍ਹਾਂ ਦੇ ਪ੍ਰੋਗਰਾਮ ਇੱਥੇ ਆਯੋਜਿਤ ਕਰਦੇ ਹਾਂ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਜਿੰਨੇ ਵੀ ਸੀਨੀਅਰ ਸਿਟੀਜ਼ਨ ਸਾਡੇ ਹੈਗੇ, ਉਹਨਾਂ ਦੇ ਜਨਮ ਦਿਨ ਜਿਹੜੇ ਮਹੀਨੇ ਪੈਂਦੇ ਨੇ, ਅਸੀਂ ਹਰ ਮਹੀਨੇ ਉਹਨਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ। ਔਰ ਇਸ ਦੇ ਨਾਲ ਨਾਲ ਹੀ ਅਸੀਂ ਸੁੰਦਰਕਾਂਡ ਦੇ ਪਾਠ ਔਰ ਅਸੀਂ ਹੋਰ ਤਰ੍ਹਾਂ ਦੇ ਕਈ ਪ੍ਰੋਗਰਾਮ ਅਜਿਹੇ ਉਲੀਕਦੇ ਹਾਂ, ਜਿਵੇਂ ਕਿ ਅ, ਸਾਡੇ ਇਹ ਸਾਡੀਆਂ ਇਹ ਜਿਹੜੇ ਸੰਸਥਾਵਾਂ ਨੇ, ਇਹਦੇ ਵਿੱਚ ਮੈਡੀਕਲ ਕੈਂਪ ਲਗਾਏ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਪਿਛਲੇ ਪਾਸੇ ਸਾਡੇ ਕਲੈਕਸ਼ਨ ਕੀਤੀ ਹੋਈ ਹੈ। ਮਤਲਬ ਸਾਡੇ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਕਿ ਸੀਨੀਅਰ ਸਿਟੀਜ਼ਨ ਭਲਾਈ ਸੰਸਥਾ ਨੂੰ ਬਹੁਤ ਦੂਰ ਤੱਕ ਪਹੁੰਚਾ ਰਹੇ ਨੇ। ਜਦੋਂ ਵੀ ਸਾਡੇ ਇੱਥੇ ਗਰਮੀ ਦੇ ਮੌਸਮ ਦੇ ਵਿੱਚ ਹੁੰਦਾ ਤਾਂ ਉਦੋਂ ਵੀ ਸਾਡੇ ਛਬੀਲਾਂ ਲਗਾਈਆਂ ਜਾਂਦੀਆਂ ਨੇ। ਇਸ ਤਰ੍ਹਾਂ ਦੇ ਨਾਲ ਅਸੀਂ ਹਰ ਮਹੀਨੇ ਅਜਿਹੇ ਪ੍ਰੋਗਰਾਮ ਉਲੀਕਦੇ ਹਾਂ ਜਿਹਦੇ ਨਾਲ ਸਮਾਜ ਨੂੰ ਕੁਛ ਨਾ ਕੁਛ ਪ੍ਰਾਪਤ ਹੋਵੇ ਔਰ ਵਿਸ਼ੇਸ਼ ਕਰਕੇ ਸੀਨੀਅਰ ਸਿਟੀਜ਼ਨ ਦਾ ਸਤਿਕਾਰ ਮਾਣ ਜੋ ਹੈ ਉਹ ਰੱਖਿਆ ਜਾਂਦਾ। ਔਰ ਇਸ ਥਾਂ ਦੇ ਉੱਤੇ ਜਿੰਨੇ ਵੀ ਸਾਡੇ ਸਾਥੀ ਇੱਥੇ ਆਉਂਦੇ ਨੇ, ਉਹ ਮਨੋਰੰਜਨ ਵੀ ਕਰਦੇ ਨੇ, ਤਾਸ਼ ਵੀ ਖੇਡਦੇ ਨੇ, ਆਪਣੀਆਂ ਹੋਰ ਕਈ ਗੱਲਾਂ ਬਾਤਾਂ ਕਰਦੇ ਨੇ। ਜਿਹਦੇ ਬਾਰੇ ਅਸੀਂ ਵਿਸ਼ੇਸ਼ ਤੌਰ ਤੇ ਦੇਖਦੇ ਹਾਂ, ਭਾਵੇਂ ਬਹੁਤ ਤਰ੍ਹਾਂ ਦੀਆਂ ਸੁਵਿਧਾਵਾਂ ਦੱਸੀਆਂ ਜਾਂਦੀਆਂ ਨੇ, ਲੇਕਿਨ ਇਹ ਇੰਪਲੀਮੈਂਟ ਜਿਹੜੀ ਹੈ ਉਹ ਕਈ ਥਾਵਾਂ ਤੇ ਹੁੰਦੀਆਂ ਨੇ, ਕਈ ਥਾਵਾਂ ਤੇ ਨਹੀਂ ਵੀ ਹੁੰਦੀਆਂ। ਪਰੰਤੂ ਸੀਨੀਅਰ ਸਿਟੀਜ਼ਨ ਇਸ ਗੱਲ ਤੋਂ ਬਿਲਕੁਲ ਨਿਰਾਸ਼ ਨੇ ਵੀ ਇਹਨਾਂ ਦੀ ਕੋਈ ਵਿਸ਼ੇਸ਼ ਲਾਈਨ ਨਹੀਂ ਬਣਾਈ ਜਾਂਦੀ ਔਰ ਉਹਨਾਂ ਨੂੰ ਕੋਈ ਇੰਨੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਪਰ ਕਈ ਥਾਵਾਂ ਤੇ ਇਹ ਹੁੰਦੀਆਂ ਵੀ ਨੇ। ਪਰ ਸਾਨੂੰ ਹਾਲੇ ਜ਼ਰੂਰਤ ਹੈ ਇਸ ਗੱਲ ਦੀ ਵੀ ਸੀਨੀਅਰ ਸਿਟੀਜ਼ਨ ਦਾ ਵਿਸ਼ੇਸ਼ ਥਾਵਾਂ ਦੇ ਉੱਤੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਸਥਾਨ ਦਿੱਤਾ ਜਾਵੇ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਪ੍ਰੋਫੈਸਰ ਸੁਰੇਸ਼ ਕੁਮਾਰ ਗੁਪਤਾ।
ਗੁਪਤਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਜੀ ਪੱਚੀ ਮਾਰਚ?
ਅੱਜ ਸਿਲਵਰ ਜੁਬਲੀ ਜੁਬਲੀ ਮਨਾਈ ਜਾ ਰਹੀ ਹੈ ਇਸ ਸੰਸਥਾ ਦੀ ਸਥਾਪਨਾ ਤੇ ਉਪਲਕਸ਼ 'ਚ। ਅਸੀਂ Senior Citizen Day, International Senior Citizen Day ਹਰ ਸਾਲ ਇੱਕ ਅਕਤੂਬਰ ਨੂੰ ਮਨਾਉਂਦੇ ਹਾਂ। ਐਕਚੁਅਲੀ ਇਸ ਦਿਨ ਅ, ਅ, ਦਿਨ ਨੂੰ ਮਨਾਉਣ ਦਾ ਮੇਨ ਫੰਕਸ਼ਨ ਇਹ ਹੈ ਕਿ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਦੋ ਤਰੀਕੇ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਫਿਜ਼ੀਕਲ ਪ੍ਰੋਬਲਮਸ ਤੇ ਇਮੋਸ਼ਨਲ ਪ੍ਰੋਬਲਮਸ। ਫਿਜ਼ੀਕਲ ਪ੍ਰੋਬਲਮਸ ਆਉਂਦੀਆਂ ਨੇ ਹੈਲਥ ਦੇ ਕਾਰਨ ਔਰ ਇਮੋਸ਼ਨਲ ਜਿਹੜੀ ਹੈ ਮੇਨਲੀ ਜਿਹਦੇ ਨਾਲ ਸਾਡਾ ਕੰਸਰਨ ਰਹਿੰਦਾ ਹੈਗਾ ਕਿ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ, ਉਹ ਇਕੱਲਾਪਨ ਮਹਿਸੂਸ ਕਰਦੇ ਨੇ। ਇਸ ਇਕੱਲੇਪਨ ਦੇ ਨਾਲ ਉਹਨਾਂ ਨੂੰ ਕਈ ਮੈਂਟਲ ਪ੍ਰੋਬਲਮਸ ਹੋ ਜਾਂਦੀਆਂ ਨੇ। ਔਰ ਦੂਸਰਾ ਚੀਜ਼ ਇਹ ਹੈ ਕਿ ਇਸ ਦਾ ਉਪਲਕਸ਼ ਜਿਹੜਾ ਹੈ ਹੋਰ ਵੀ ਹੈ।
ਜੇ ਅਜਿਹਾ ਬਜ਼ੁਰਗ ਕੋਈ ਪੀੜਤ ਤੁਹਾਡੇ ਕੋਲ ਆਉਂਦਾ ਹੈਗਾ ਤਾਂ ਤੁਹਾਡੀ ਸੰਸਥਾ ਵੱਲੋਂ ਕੀ ਉਪਰਾਲਾ ਕੀਤਾ ਜਾਂਦਾ ਫਿਰ?
ਜਿਹੜੇ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਉਹਦੇ ਉਹਦੀ ਹਰ ਤਰੀਕੇ ਦੇ ਨਾਲ ਹੈਲਪ ਕਰਦੇ ਆ। ਕਈ ਜਿਹੜੇ ਆਉਂਦੇ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਨੇ, ਉਹਨਾਂ ਨੂੰ ਤੰਗ ਕਰਦੇ ਨੇ, ਅਸੀਂ ਉਹਨਾਂ ਦਾ ਕੇਸ ਕੋਰਟ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ।
ਕੀ ਇਹ ਜ਼ਰੂਰੀ ਹੈ ਕਿ ਉਹ ਤੁਹਾਡੀ ਸੰਸਥਾ ਦਾ ਮੈਂਬਰ ਹੋਣਾ ਚਾਹੀਦਾ ਹੈਗਾ?
ਨਹੀਂ, ਐਸਾ ਕੋਈ ਨਹੀਂ ਹੈ। ਕੋਈ ਵੀ ਸੀਨੀਅਰ ਸਿਟੀਜ਼ਨ ਸਾਡੇ ਕੋਲ ਆਉਂਦਾ ਹੈ, ਅਸੀਂ ਉਸ ਦੀ ਭਰਪੂਰ ਹੈਲਪ ਕਰਦੇ ਹਾਂ।